ਬਦਲਦੇ ਮੌਸਮ ਦਾ ਤੇ ਖਾਸ ਤੌਰ ਤੇ ਬਰਸਾਤਾਂ ਦਾ ਕੀ ਅਸਰ ਪਿਆ ਹੈ ਸਬਜ਼ੀ ਤੇ, ਰਸੋਈ ਘਰ ਕਿਸ ਤਰੀਕੇ ਦੇ ਨਾਲ ਮਹਿੰਗਾ ਹੋ ਗਿਆ ਵਾ, ਇਸ ਵਕਤ ਇਹ ਰਿਪੋਰਟ ਦਿਖਾਉਣ ਵਾਸਤੇ ਤੁਹਾਨੂੰ Jalandhar ਦੀ ਮੰਡੀ ਵਿਖੇ ਮੌਜੂਦ ਹਾਂ, ਜਿੱਥੇ ਹਾਲਾਂਕਿ ਲੋਕ ਖਰੀਦਦਾਰੀ ਜ਼ਰੂਰ ਕਰਦੇ ਪਏ ਨੇ, ਪਰ ਇਹ ਗੱਲ ਜ਼ਰੂਰ ਆਖ ਰਹੇ ਨੇ ਕਿ ਸਬਜ਼ੀਆਂ ਦੇ ਭਾਅ ਜਿਹੜੇ ਨੇ ਕਿ ਉਹ ਪਿਛਲੇ ਦਿਨਾਂ ਨਾਲੋਂ ਜ਼ਰੂਰ ਜ਼ਿਆਦਾ ਹੋਏ ਨੇ। ਹਾਲਾਂਕਿ ਇਹ ਗੱਲ ਵੀ ਨਾਲ ਦੁਕਾਨਦਾਰ ਜ਼ਰੂਰ ਆਖ ਰਹੇ ਨੇ ਕਿ ਅਫਵਾਹਾਂ ਦੇ ਵਿੱਚ ਨਾ ਆਓ, ਕਿਉਂਕਿ ਜੋ ਪੁਰਾਣੇ ਰੇਟ ਸੀਗੇ ਉਸ ਤੋਂ ਵੀਹ ਤੀਹ ਰੁਪਏ ਜ਼ਰੂਰ ਜ਼ਿਆਦਾ ਰੇਟ ਹੋਇਆ ਵਾ। ਸਬਜ਼ੀਆਂ ਦੇ ਰੇਟ ਦੀ ਗੱਲ ਅਸੀਂ ਅ, ਜਾਣਨਾ ਚਾਹਾਂਗੇ ਕਿ ਇਸ ਵਕਤ ਰੇਟ ਕੀ ਹੈ ਤੇ ਮਗਰਲੇ ਦਿਨਾਂ ਨਾਲੋਂ ਇਸ ਵਕਤ ਕਿੰਨਾ ਕੁ ਜਿਹੜਾ ਇਜ਼ਾਫਾ ਉਹਦੇ 'ਚ ਹੋਇਆ ਹੈ?
ਪੰਦਰਾਂ ਵੀਹ ਰੁਪਏ ਕਿਲੋ ਦਾ ਫਰਕ ਹੈ।
ਅੱਛਾ,
ਪਹਿਲੇ ਚਾਲੀ ਪੰਤਾਲੀ ਰੁਪਏ ਕਿਲੋ ਸੀ, ਹੁਣ ਸੱਠ ਰੁਪਏ ਕਿਲੋ ਅਰਬੀ ਹੈ।
ਇੱਕ ਵਾਰੀ ਵਾਰੀ-ਵਾਰੀ ਸਾਰੀ ਸਬਜ਼ੀਆਂ ਦੇ ਰੇਟ ਜ਼ਰੂਰ ਦੱਸ ਦਿਓ ਤਾਂ ਕਿ ਦਰਸ਼ਕ ਜਿਹੜੇ ਤੁਹਾਨੂੰ ਦੇਖ ਰਹੇ ਨੇ ਖਾਸ ਤੌਰ ਤੇ ਜਾਣ ਸਕਣ ਕਿ ਮੰਡੀ ਦੇ ਵਿੱਚ ਕੀ ਹਾਲਾਤ ਨੇ। ਹਾਲਾਂਕਿ ਬਾਹਰ ਰੇਹੜੀਆਂ ਤੇ ਜ਼ਰੂਰ ਚੀਜ਼ ਮਹਿੰਗੀ ਵਿਕਦੀ ਪਈ ਹੈ, ਉਹਨੂੰ ਵੀ ਲੈ ਕੇ ਬੜਾ ਤਣਾਅ ਹੈ।
ਮੰਡੀ ਵੀ ਤੇਜ਼ ਹੈ।
ਇੱਕ ਵਾਰੀ ਵਾਰੀ-ਵਾਰੀ ਸਾਥ ਦੱਸ ਦਿਓ ਜੀ।
ਅਰਬੀ ਹੈ ਸੱਠ ਰੁਪਏ ਕਿਲੋ, ਰਾਮਾ ਤੋਰੀ ਅੱਸੀ ਰੁਪਏ ਕਿਲੋ ਹੈ, ਬੈਂਗਣ ਪੰਜਾਹ ਰੁਪਏ ਕਿਲੋ ਹੈ, ਖੀਰਾ ਸੱਠ ਰੁਪਏ ਕਿਲੋ ਹੈ, ਅਦਰਕ ਚਾਲੀ ਰੁਪਏ ਪਾਈਆ ਹੈ, ਕਰੇਲਾ ਪੰਜਾਹ ਰੁਪਏ ਕਿਲੋ ਹੈ, ਭਿੰਡੀ ਸੱਠ ਰੁਪਏ ਕਿਲੋ ਹੈ, ਮਟਰ ਕੱਲ ਦੋ ਸੌ ਦਾ, ਅੱਜ ਡੇਢ ਸੌ ਰੁਪਏ ਕਿਲੋ ਹੈ।
ਠੀਕ ਹੈ, ਠੀਕ ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਰੇਟ ਨਾਲੋਂ ਨਾਲ ਘਟਦਾ ਵੱਧਦਾ ਦੋਨੋਂ ਦਿੰਦਾ ਪਿਆ ਵਾ।
ਹਾਂਜੀ ਹਾਂਜੀ, ਅੱਜ ਡੇਢ ਸੌ ਰੁਪਏ ਕਿਲੋ ਮਟਰ ਹੈ।
ਮੁੱਖ ਕਾਰਨ ਕੀ ਸਮਝਦੇ ਹੋ ਕਿ ਜਿਹੜਾ ਰੇਟ ਬਰਸਾਤ ਬਰਸੂਤ ਦਾ ਵੀ ਕਰਕੇ ਅਸਰ ਹੈ?
ਜੋ ਮਾਲ ਘੱਟ ਆਇਆ ਬਰਸਾਤ ਕਰਕੇ, ਬਰਸਾਤ ਕਰਕੇ ਤੇ ਗਰਮੀ ਕਰਕੇ ਵੇਲਾਂ ਸੜ ਜਾਂਦੀਆਂ ਤੇ ਫਸਲ ਘੱਟ ਹੁੰਦੀ।
ਹਾਂ, ਹੂੰ ਤੇ ਪਿਆਜ਼ ਟਮਾਟਰ ਕੀ ਭਾਅ ਇਸ ਵੇਲੇ ਚੱਲਦਾ?
ਪਿਆਜ਼ ਕੱਲ ਸੱਠ ਰੁਪਏ ਕਿਲੋ ਹੀ, ਅੱਜ ਅੱਸੀ ਰੁਪਏ ਕਿਲੋ।
ਅੱਸੀ ਰੁਪਏ ਕਿਲੋ ਹੈਗਾ। ਤੇ ਕੁਆਲਿਟੀ ਮਿਲਦੀ ਪਈ ਹੈ ਕਿ ਕਿਤੋਂ?
ਕੁਆਲਿਟੀ ਵਧੀਆ, ਕੁਆਲਿਟੀ ਵਧੀਆ ਮਿਲਦੀ।
ਇੱਕ ਟੀਵੀ 'ਚ ਵੀ ਖਬਰਾਂ ਨਸ਼ਰ ਹੋ ਰਹੀਆਂ ਨੇ ਕਿ ਸੌ ਰੁਪਏ ਕਿਲੋ ਨੂੰ ਜਿਹੜਾ ਕਿ ਟਮਾਟਰ ਪਹੁੰਚ ਗਿਆ, ਉਹਦਾ ਵੀ ਅਸਰ ਹੈਗਾ ਦਿੱਲੀ
ਰੇਹੜੀਆਂ ਔਰ ਰੇਹੜੀਆਂ ਵਾਲੇ ਵੇਚਦੇ, ਉਹਨਾਂ ਨੇ ਅੱਸੀ ਲਿਆ ਕੇ ਸੌ ਹੀ ਵੇਚਣਾ।
ਹਾਂ, ਉਹ ਵੀ ਦੁਕਾਨਦਾਰੀ ਆਪਣੀ ਕਰਦੇ ਪਏ ਨੇ।
ਹਾਂਜੀ, ਦੁਕਾਨ ਰੇਹੜੀ ਤੇ ਕਮਾਣੀ।
ਆਉਣ ਵਾਲੇ ਦਿਨਾਂ 'ਚ ਹੋਰ ਰੇਟ ਵਧਣ ਦੇ ਕੋਈ ਅਸਾਰ ਘੱਟ ਵੀ ਆ ਸਕਦੇ ਨੇ?
ਘੱਟ ਦੇ ਘੱਟ ਵੀ ਆ ਸਕਦੇ ਨੇ, ਵੱਧ ਵੀ ਹੋ ਸਕਦੇ ਹਨ।
ਠੀਕ ਹੈ, ਠੀਕ ਹੈ। ਦੋਵੇਂ ਗੱਲਾਂ ਨਾਲ ਨਾਲ ਜਿਹੜਾ ਕਿ ਉਹ ਦੁਕਾਨਦਾਰ ਕਹਿੰਦੇ ਪਏ ਨੇ ਕਿ ਰੇਟ ਹਾਲਾਂਕਿ ਜ਼ਰੂਰ ਵਧਿਆ ਹੋਇਆ ਤੇ ਰੇਟ ਜਿਹੜਾ ਕਿ ਆਉਣ ਵਾਲੇ ਦਿਨਾਂ 'ਚ ਉਹ ਘਟੇਗਾ ਵੀ, ਪਰ ਲੋਕ ਕਿਤੇ ਨਾ ਕਿਤੇ ਗੱਲ ਕਹਿ ਰਹੇ ਨੇ ਕਿ ਹੱਥ ਪੈ ਰਿਹਾ ਜਨਾਬ ਸਬਜ਼ੀ ਨੂੰ ਜਿਸ ਤਰੀਕੇ ਦੇ ਨਾਲ।
ਨਹੀਂ ਜੀ, ਹਰ ਚੀਜ਼ ਮਹਿੰਗੀ ਹੋਈ ਦੀ ਹੈ, ਬ- ਬੜਾ ਮੁਸ਼ਕਲ ਹੋ ਗਿਆ ਆਮ ਬੰਦੇ ਲਈ ਤਾਂ ਬਹੁਤ ਮੁਸ਼ਕਲ ਹੋ ਗਿਆ ਜੀ।
ਪਹਿਲਾਂ ਇਹੀ ਸਬਜ਼ੀ ਜਿਹੜੀ ਹੈ ਤੁਹਾਡੀ ਤੁਸੀਂ ਖਰੀਦੀ, ਪਹਿਲਾਂ ਇਹੀ ਸਬਜ਼ੀ ਕਿੰਨੇ ਦੀ ਲੈਂਦੇ ਸੀ?
ਇਹ ਪੁੱਛਣ ਆਏ ਤਾਂ ਪੁੱਛਿਆ ਜ਼ਿਆਦਾ ਵਧੀਆ ਜੀ।
ਕਿਵੇਂ ਵੇਖਦੇ ਹੋ ਕਿ ਮਾਰਕੀਟ ਕਮੇਟੀ ਨੂੰ ਹਾਲਾਂਕਿ ਕੈਪ ਲਾਣਾ ਚਾਹੀਦਾ, ਪਰ ਇੱਕ ਚੀਜ਼ ਦੇਖਦੇ ਕਿ ਵੱਖ-ਵੱਖ ਦੁਕਾਨਾਂ ਤੇ ਆਪਣਾ ਆਪਣਾ ਹੀ ਵੱਖਰਾ ਰੇਟ ਹੈ,
ਨਹੀਂ, ਉਹ ਬਿਲਕੁਲ ਘੱਟ ਬਿਲਕੁਲ ਠੀਕ ਹੈ ਕਿ ਹਰ ਦੁਕਾਨ ਤੇ ਵੱਖਰਾ ਵੱਖਰਾ, ਲੇਕਿਨ ਕੁਆਲਿਟੀ ਵੀ ਵੱਖਰੀ ਵੱਖਰੀ ਹੈ।
ਕੁਆਲਿਟੀ ਵੀ ਵੱਖਰੀ ਵੱਖਰੀ।
ਕੁਆਲਿਟੀ ਵੀ ਵੱਖਰੀ ਵੱਖਰੀ ਹੈ। ਹੁਣ ਕੁਛ ਤਾਂ ਇਹਨਾਂ ਦੇ ਵਾਸਤੇ ਹੈਗਾ, ਕੁਛ ਜਦੋਂ ਚੀਜ਼ ਮਹਿੰਗੀ ਹੁੰਦੀ ਹੈ ਨਾ ਜੀ, ਆਟੋਮੈਟਿਕਲੀ ਦੁਕਾਨਦਾਰ ਜਿਹੜਾ ਉਹਦਾ ਰੇਟ, ਉਹਦਾ ਮਾਰਜਨ ਵਧਾ ਦਿੰਦੇ ਆ।
ਹੂੰ ਸੁਭਾਵਿਕ ਤੌਰ ਤੇ ਆਬਵੀਅਸ ਹੈ ਕਿ ਸੁਭਾਵਿਕ ਤੌਰ ਤੇ ਉਹ ਚੀਜ਼ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ। ਹਾਂ, ਕਿਉਂਕਿ ਗਰਮੀ ਪਿੱਛੇ ਮੌਸਮ ਦੀ ਹੁਣ ਉਨੀ ਖਰਾਬ ਵੀ ਹੁੰਦੀ ਹੈ।
ਹਾਂ, ਰਸੋਈ ਘਰ ਤੇ ਅਸਰ ਪੈ ਰਿਹਾ ਯਾਨੀ ਕਿ ਮੌਸਮ ਦਾ ਵੀ, ਪਸੀਨੇ ਧੁੱਪ ਨਾਲ ਵੀ ਨਿਕਲਦੇ ਪਏ ਤੇ ਸਬਜ਼ੀ ਨਾਲ ਵੀ ਨਿਕਲਦੇ ਪਏ।
ਹੰਡਰਡ ਪਰਸੈਂਟ ਪੈ ਰਿਹਾ ਜੀ।
ਹਰੇਕ ਲੋਕਾਂ ਦਾ ਆਪਣਾ ਆਪਣਾ ਇੱਥੇ ਤਜਰਬਾ ਹੈ। ਗੱਲ ਆਖ ਰਹੇ ਨੇ ਕਿ ਜ਼ਰੂਰ ਇੱਥੇ ਹੱਥ ਨਹੀਂ ਪੈ ਰਿਹਾ, ਪਰ ਇਹ ਹੈ ਕਿ ਲੋਕੀ ਖਰੀਦਦਾਰੀ ਜ਼ਰੂਰ ਕਰਦੇ ਪਏ ਨੇ। ਮੁੱਖ ਕਾਰਨ ਉਹਦਾ ਇਹ ਵੀ ਹੈ ਕਿ ਇਹੋ ਜਿਹੀਆਂ ਸਬਜ਼ੀਆਂ ਨੇ ਰੋਜ਼ਮਰਰਾ ਦੇ ਵਿੱਚ ਜੋ ਕਿ ਵਰਤੀਆਂ ਜਾਣੀਆਂ ਨੇ, ਪਰ ਲੋਕ ਚੀਜ਼ਾਂ ਖਰੀਦ ਰਹੇ ਨੇ। ਇਹ ਤੁਹਾਨੂੰ ਰਿਪੋਰਟ ਦਿਖਾਈ ਹੈ jalandhar ਦੀ ਮੰਡੀ ਦੀ, ਜਿੱਥੇ ਇਸ ਵਕਤ ਜਿਹੜਾ ਉਹ ਸਬਜ਼ੀਆਂ ਲਗਾਈਆਂ ਗਈਆਂ ਨੇ। ਹਾਲਾਂਕਿ ਰੇਟ ਜ਼ਰੂਰ ਪਿਛਲੀ ਵਾਰ ਨਾਲੋਂ ਪੰਦਰਾਂ ਤੋਂ ਵੀਹ ਰੁਪਏ ਜ਼ਰੂਰ ਵਧਿਆ ਵਾ, ਪਰ ਮੌਜੂਦਾ ਸਮੇਂ ਦੇ ਵਿੱਚ ਜੋ ਹਾਲਾਤ ਉਹ ਕੰਟਰੋਲ ਤੇ ਵੀ ਨੇ ਤੇ ਦੁਕਾਨਦਾਰ ਇਹ ਗੱਲ ਆਖ ਰਹੇ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਜੇਕਰ ਬਰਸਾਤਾਂ ਪੈਂਦੀਆਂ ਨੇ, ਮਾਲ ਦਾ ਰੇਟ ਵੱਧ ਵੀ ਸਕਦਾ ਹੈ ਤੇ ਉਹ ਘਟ ਵੀ ਸਕਦਾ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC News, Jalandhar.